ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਤੇ ਦਿੱਲੀ ਹਾਈ ਕਮਾਂਡ ਦਾ ਕਬਜ਼ਾ ਹੋ ਗਿਆ। ਪੰਜਾਬ ਨੂੰ ਕੌਣ ਚਲਾ ਰਿਹਾ ਹੈ, ਇਹ ਸਵਾਲ ਪੰਜਾਬ ਦੀ ਫਿਜ਼ਾ ਦੇ ਵਿੱਚ ਤੈਰ ਰਿਹਾ ਹੈ। ਕੀ ਇਹਨੂੰ ਮੁੱਖ ਮੰਤਰੀ ਚਲਾ ਰਹੇ ਨੇ ਜਾਂ ਮੁੱਖ ਮੰਤਰੀ ਸ਼ਕਤੀਹੀਨ ਕਰ ਦਿੱਤੇ ਗਏ ਨੇ, ਜਾਂ ਫਿਰ ਚਲਾ ਕੌਣ ਰਿਹਾ ਹੈ? ਕੇਜਰੀਵਾਲ ਕੇਜਰੀਵਾਲ ਦੀ ਟੀਮ ਚਲਾ ਰਹੀ ਹੈ ਤੇ ਪੰਜਾਬ ਦੀ ਟੀਮ ਕੀ ਕਰਦੀ ਹੈ? ਪੰਜਾਬ ਦੇ ਮੰਤਰੀ ਕੀ ਕਰਦੇ ਨੇ? ਸਿਰਫ ਹੁਕਮਾਂ ਦੀ ਪਾਲਣਾ ਕਰਦੇ ਨੇ? ਇੰਨੇ ਸਵਾਲ ਨੇ ਜਿਨ੍ਹਾਂ ਤੇ ਚਰਚਾ ਹੋ ਰਹੀ ਹੈ। ਅੱਜ ਆਪਾਂ ਵੀ ਉਹੀ ਸਵਾਲ ਲੈਣੇ ਨੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਸ਼ੁਰੂ ਚ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਉਹ ਦਰਸ਼ਕ ਜਿਹੜੇ ਪਹਿਲੀ ਵਾਰ ਮੇਰੇ ਨਾਲ ਇਸ ਚੈਨਲ ਤੇ ਜੁੜੇ ਨੇ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਮੈਂ ਇਹ ਗੱਲ ਕਰ ਕਿਉਂ ਰਿਹਾ? ਮੈਂ ਇਸ ਕਰਕੇ ਕਰ ਰਿਹਾ ਕਿ ਇੱਕ ਬਹੁਤ ਖਾਸ ਗੱਲ ਪਤਾ ਲੱਗੀ ਹੈ। ਉਹ ਕੀ ਪਤਾ ਲੱਗੀ ਹੈ? ਉਹ ਇਹ ਕਿ ਕੱਲ੍ਹ ਕੈਬਨਿਟ ਦੀ ਮੀਟਿੰਗ ਸੀ ਔਰ ਮੁੱਖ ਮੰਤਰੀ ਸਾਹਿਬ ਦੇ ਪੰਜ ਨਵੇਂ ਮੰਤਰੀ ਜਿਹੜੇ ਆਏ ਨੇ, ਉਹ ਵੀ ਕੈਬਨਿਟ ਦੇ ਵਿੱਚ ਸ਼ਾਮਿਲ ਸੀ। ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਸੀ ਔਰ ਸ਼ੁਰੂ ਚ ਕੋਈ ਏਜੰਡਾ ਨਹੀਂ ਦਿੱਤਾ ਗਿਆ ਸੀ। ਮੀਟਿੰਗ ਬਿਨਾਂ ਏਜੰਡੇ ਤੋਂ ਮੀਟਿੰਗ ਹੋਈ ਤਾਂ ਅਚਾਨਕ ਚੀਫ ਸੈਕਟਰੀ ਆਉਂਦੇ ਨੇ। ਆ ਕੇ ਚੀਫ ਸੈਕਟਰੀ ਸਾਹਿਬ ਇੱਕ ਪੇਪਰ ਰੱਖਦੇ ਨੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਤੇ ਸੀਐਮ ਸਾਹਿਬ ਕਹਿੰਦੇ ਨੇ, ਅੱਛਾ, ਇਹ ਬਿਭਵ ਕੁਮਾਰ ਵਾਲਾ ਫਾਈਲ ਹੈ। ਤੇ ਇੱਥੋਂ ਗੱਲ ਕਲੀਅਰ ਹੋ ਜਾਂਦੀ ਹੈ ਕਿ ਕੈਬਨਿਟ ਨੇ ਪਾਸ ਕਰਤਾ ਕਿ ਮੁੱਖ ਮੰਤਰੀ ਪੰਜਾਬ ਦਾ ਹੁਣ ਇੱਕ ਚੀਫ ਐਡਵਾਈਜ਼ਰ ਹੋਊ। ਕੌਣ ਹੋਊ? ਜਿਹੜਾ ਜ਼ਮਾਨਤ ਤੇ ਹੈ, ਜਿਹਨੇ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀ, ਉਹ ਬੰਦਾ ਜਿਹੜਾ ਹੈ ਉਹ ਚੀਫ ਐਡਵਾਈਜ਼ਰ ਹੋਏਗਾ, ਬਿਭਵ ਕੁਮਾਰ, ਜਿਹੜਾ ਕਿਸੇ ਟਾਈਮ ਪੀਏ ਹੁੰਦਾ ਸੀ ਅਰਵਿੰਦ ਕੇਜਰੀਵਾਲ ਦਾ। ਹੁਣ ਸਾਰੀਆਂ ਪਾਵਰਸ ਇੱਕ ਕਿਸਮ ਦੀਆਂ ਉਹਨਾਂ ਕੋਲ, Chief Advisor to Chief Minister Punjab ਕੋਲ ਹੋਣਗੀਆਂ।
ਕਿਹਦੇ ਇਸ਼ਾਰੇ ਤੇ ਕੰਮ ਹੋਊਗਾ? ਦਿੱਲੀ ਦੇ ਕੇਜਰੀਵਾਲ ਸਾਹਿਬ ਦੇ। ਤੇ ਹੁਣ ਤਾਂ ਫਿਰ ਗੱਲ ਤਾਂ ਉਵੇਂ ਹੀ ਹੋਣੀ ਹੈ ਨਾ, ਕੰਮ ਤਾਂ ਇਹੀ ਚੱਲਦੇ ਹੁੰਦੇ ਨੇ। ਮਤਲਬ ਹੁਣ ਜੋ ਵੀ ਕੰਮ ਉੱਤੋਂ ਹੁਕਮ ਆ ਗਿਆ ਦਿੱਲੀ ਤੋਂ ਤੇ ਚੀਫ ਐਡਵਾਈਜ਼ਰ ਨੇ ਕਹਿਣਾ ਹੈ ਕਿ ਜੀ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ, ਤੇ ਬਿਊਰੋਕ੍ਰੇਸੀ ਨੂੰ ਤਾਂ ਪਹਿਲਾਂ ਹੀ ਪਤਾ ਹੈ, ਸੈਕਟਰੀ, ਚੀਫ ਸੈਕਟਰੀ ਸਾਰੇ ਤਾਂ ਉਹ ਤਾਂ ਪਹਿਲੇ ਦੇਖ ਲੈਂਦੇ ਹੁੰਦੇ ਨੇ ਕਿ ਪਾਵਰ ਕਿੱਥੇ ਪਈ ਹੈ। ਤੇ ਪਾਵਰ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪਤਾ ਲੱਗ ਗਈ ਸੀ ਵੀ ਕਿੱਥੇ ਪਈ ਹੈ। ਜਦੋਂ ਕੇਜਰੀਵਾਲ ਸਾਹਿਬ ਨੇ ਸਾਰੇ ਮੰਤਰੀ ਬੁਲਾ ਲਏ ਦਿੱਲੀ, ਨਾਲ ਬੈਠਾ ਰਾਘਵ ਚੱਢਾ, ਕੱਲੇ ਕੱਲੇ ਮੰਤਰੀ ਨੂੰ ਬੁਲਾ ਕੇ ਗੱਲਬਾਤ ਕੀਤੀ, ਸਵਾਲ ਕੀਤੇ, ਸਵਾਲ ਦੱਸੇ, ਗੱਲ ਕੀਤੀ ਔਰ ਦੱਸਿਆ, ਆਦੇਸ਼ ਦਿੱਤੇ ਕਿ ਮਤਲਬ ਬਹੁਤ ਕੁਝ ਹੁੰਦਾ, ਇਕੱਲਾ ਹੀ ਨਹੀਂ ਕਿ ਉਹਨਾਂ ਨੇ ਆਦੇਸ਼ ਦਿੱਤੇ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਹੈ, ਤੁਹਾਨੂੰ ਟਾਈਮ ਮੈਨੂੰ ਦੱਸਦੇ ਰਹੋ ਵੀ ਕਿੰਨਾ ਕੰਮ ਹੋ ਗਿਆ। ਇਹ ਗੱਲਾਂ ਤਾਂ ਆਮ ਨੇ, ਲੇਕਿਨ ਇਹਦੇ ਪਿੱਛੇ ਇੱਕ ਹੋਰ ਵੀ ਗੱਲ ਹੈ, ਮਾਨਸਿਕਤਾ ਯਾਨੀ ਮਾਈਂਡ ਸੈਟ ਸਟ੍ਰਾਈਕ ਕਰਨਾ ਮਨਾਂ ਤੇ ਕਿ ਤੁਸੀਂ ਮੰਤਰੀ ਹੋ ਸਾਡੇ ਕਰਕੇ, ਤੁਸੀਂ ਮੰਤਰੀ ਹੋ, ਇਹ ਨਾ ਸਮਝਿਓ ਕਿ ਤੁਹਾਡੀ ਕੋਈ ਪਾਵਰ ਹੈ ਨਾ, ਸਾਰੀ ਪਾਵਰ ਸਾਡੇ ਕੋਲ ਹੈ, ਅਸੀਂ ਜਿਵੇਂ ਦੱਸਦੇ ਉਵੇਂ ਕਰਨਾ, ਤੁਸੀਂ ਆਪਣੇ ਆਪ ਕੁਝ ਨਹੀਂ ਕਰਨਾ। ਮਤਲਬ ਇਨਡਾਇਰੈਕਟਲੀ ਇਹ ਕਹਿਣਾ ਕਿ ਤੁਹਾਨੂੰ ਕੀ ਆਉਂਦਾ ਹੈ। ਤੇ ਦਿੱਲੀ ਜਿਹੜੀ ਹੈ ਉਹ ਇਹ ਸਮਝਦੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਆਉਂਦਾ, ਪੰਜਾਬੀ ਰਾਜ ਨਹੀਂ ਚਲਾ ਸਕਦੇ। ਮਨਮੋਹਨ ਸਿੰਘ ਨੇ ਦਸ ਸਾਲ ਦੇਸ਼ ਚਲਾ ਲਿਆ, ਸਾਰੀ ਦੁਨੀਆ ਮੰਨਦੀ ਹੈ ਲੋਹਾ, ਪਰ ਅਰਵਿੰਦ ਕੇਜਰੀਵਾਲ ਨੂੰ ਲੱਗਦਾ ਕਿ ਇਹਨਾਂ ਨੂੰ ਰਾਜ ਨਹੀਂ ਚਲਾਉਣਾ ਆਉਂਦਾ। ਉਹਨੇ ਫਿਰ ਬੁਲਾਏ ਮੰਤਰੀ ਕੱਲੇ ਕੱਲੇ ਨੂੰ, ਵਨ ਟੂ ਵਨ, ਮਤਲਬ ਸਾਰਿਆਂ ਨੂੰ ਬੁਲਾ ਕੇ ਟਾਈਮ ਦੇਤਾ, ਸਲੋਟ ਵੰਡ ਤੇ ਵੀ ਇੰਨੇ ਤੋਂ ਇੰਨੇ ਤੱਕ ਇਹ ਮੰਤਰੀ, ਇੰਨੇ ਤੋਂ ਇੰਨੇ ਤੱਕ ਇਹ ਮੰਤਰੀ ਆ ਕੇ ਮਿਲੂਗਾ। ਤੇ ਮਿਲਿਆ, ਉਹਨਾਂ ਨੇ ਮਤਲਬ ਅਹਿਸਾਸ ਕਰਾਤਾ ਕਿ ਤੁਸੀਂ ਸਾਡੇ, ਮੈਂ ਨਹੀਂ ਕਹਿੰਦਾ ਪਰ ਉਹ ਅਹਿਸਾਸ ਤਾਂ ਕਰਾਤਾ ਵੀ ਸਾਡੇ ਗੁਲਾਮ ਹੋ, ਜਿਵੇਂ ਅਸੀਂ ਕਹਿੰਦੇ ਉਵੇਂ ਤੁਹਾਨੂੰ ਕਰਨਾ ਪਊਗਾ। ਜਿੱਤੇ ਚਾਹੇ ਤੁਸੀਂ ਹੋ, ਵੋਟਾਂ ਤੁਹਾਨੂੰ ਪਾਈਆਂ ਨੇ, ਪਰ ਜਿਤਾਇਆ ਅਸੀਂ ਹੈ, ਰਾਜ ਸਾਡਾ ਹੈ, ਰਾਜ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਕੇਜਰੀਵਾਲ ਹੈ ਤੇ ਕੇਜਰੀਵਾਲ ਦਾ ਰਾਜ ਹੈ। ਇਹ ਉਹਨਾਂ ਨੇ ਦੱਸਣਾ। ਪੰਜਾਬ ਨੂੰ ਆਪਾਂ ਦਰੁਸਤ ਕਰਨਾ ਹੈ, ਚਲਾਉਣਾ ਹੈ, ਚੰਗੀ ਤਰ੍ਹਾਂ ਚਲਾਉਣਾ ਹੈ, ਜਿਵੇਂ ਮੈਂ ਸਮਝਦਾ ਉਵੇਂ ਚਲਾਉਣਾ ਹੈ। ਇਹ ਉਹਨਾਂ ਨੇ ਦੱਸਿਆ ਜਾਂ ਦੱਸਣ ਦੀ ਕੋਸ਼ਿਸ਼ ਕੀਤੀ। ਇਹ ਇੱਕ ਪੱਖ ਹੈ ਕਿ ਮੰਤਰੀਆਂ ਨੂੰ ਕਹਿਤਾ ਕਿ ਤੁਸੀਂ ਜਿਵੇਂ ਮੈਂ ਕਹਿੰਦਾ ਉਵੇਂ ਚਲਾਓ, ਮੁੱਖ ਮੰਤਰੀ ਨੂੰ ਨਹੀਂ, ਮੁੱਖ ਮੰਤਰੀ ਤਾਂ ਅਲੱਗ ਕਰਤਾ ਨਾ, ਤਾਂ ਹੀ ਤਾਂ ਸ਼ਕਤੀਹੀਣ ਹੁੰਦਾ। ਫਿਰ ਦੂਜਾ ਸ਼ਕਤੀਹੀਣ ਕਰਦਾ ਢੰਗ ਕਿ ਮੁੱਖ ਮੰਤਰੀ ਦੇ ਜਿੰਨਾ ਵੀ ਸਟਾਫ, ਪਰਸਨਲ ਸਟਾਫ ਹੁੰਦਾ, ਜਿਹਦੇ ਚ ਪਰਸਨਲ ਸੈਕਟਰੀ, ਜਿਹਦੇ ਚ ਪੀਏ ਹੁੰਦਾ, ਜਿਹਦੇ ਚ ਓਐਸਡੀ ਹੁੰਦੇ ਨੇ, ਸਭ ਦੀ ਛਾਂਟੀ ਸ਼ੁਰੂ ਕਰਤੀ। ਜਿੰਨੇ ਵੀ ਉਹਦੇ ਚ ਆਮ ਤੌਰ ਤੇ ਆਪਣੇ ਵਿਸ਼ਵਾਸ ਪਾਤਰ ਨੂੰ ਰੱਖਦਾ ਹੁੰਦਾ ਬੰਦਾ, ਜਿਹੜਾ ਵੀ ਅਫਸਰ ਹੁੰਦਾ, ਤੇ ਵਿਸ਼ਵਾਸ ਪਾਤਰ ਨੂੰ ਕੱਢ ਦੋ। ਰਾਜਵੀਰ ਗਿਆ, ਉਹ ਤਾਂ ਕਹਾ ਰਹਿੰਦਾ ਵੀ ਉੱਥੇ ਸੀ, ਤਾਂ ਮੁੱਖ ਮੰਤਰੀ ਹਾਊਸ 'ਚ ਓਂਕਾਰ ਸਿੰਘ ਕੱਢਤਾ।
ਵਧਵਾ, ਨਵਨੀਤ ਵਧਵਾ ਕੱਢਤਾ, ਹੋ ਸਕਦਾ ਤੇ ਲੈਣ ਦੇਣ ਦਾ ਵੀ ਕੋਈ ਹੋਵੇ, ਲੇਕਿਨ ਕੱਢਤਾ। ਫਿਰ ਜਿਹੜਾ ਹੈ ਬਲਤੇਜ ਪੰਨੂ, ਉਹ ਤੋਂ ਅਸਤੀਫਾ। ਮੈਂ ਇਸ ਕਰਕੇ ਕਹਿਣਾ ਹੈ, ਇੱਕ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ, ਮੇਰੀ ਸਟੂਡੈਂਟ ਸੀ ਮਨਪ੍ਰੀਤ ਕੌਰ, ਡਾਕਟਰ ਮਨਪ੍ਰੀਤ ਕੌਰ, ਪੀਐਚਡੀ ਹੁਣੀ ਕੰਪਲੀਟ ਹੋਈ ਹੈ ਦੋ ਤਿੰਨ ਮਹੀਨੇ ਪਹਿਲਾਂ ਉਹਦੀ, ਦੋ ਢਾਈ ਮਹੀਨੇ ਪਹਿਲੇ ਉਹਦੀ ਅਪਾਇੰਟਮੈਂਟ ਹੋਈ ਹੈ। ਚੰਗੀ ਜਰਨਲਿਸਟ ਹੈ, ਪੀਟੀਸੀ 'ਚ ਰਹੀ, ਬੀਬੀਸੀ ਚ ਰਹੀ, ਚੰਗਾ ਉਹਦੇ ਪਕੜ ਹੈ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਸਭ ਤੇ ਪਟ- ਪਕੜ ਹੈ ਉਹਦੀ। ਉਹਨੇ ਕੀ ਕੀਤਾ? ਉਹਨੂੰ ਕਿਉਂ ਕੱਢਿਆ? ਕਿਉਂਕਿ ਮਾਨ ਸਾਹਿਬ ਦੀ ਚੁਆਇਸ ਸੀ, ਯਾਨੀ ਮਾਨ ਦਾ ਕੋਈ ਬੰਦਾ ਨਹੀਂ ਰੱਖਣਾ ਇਹ ਉਹਦੇ ਚ। ਇਹਦਾ ਮਤਲਬ ਜਿਹੜਾ ਮੁੱਖ ਮੰਤਰੀ ਇੱਕ ਆਪਦਾ ਮੀਡੀਆ ਦਾ ਐਡਵਾਈਜ਼ਰ ਜਾਂ ਡਾਇਰੈਕਟਰ ਨਹੀਂ ਰੱਖ ਸਕਦਾ, ਸ਼ਕਤੀਹੀਨ ਤਾਂ ਹੋ ਗਿਆ ਤੇ ਉਹਦਾ ਕੋਈ ਬੰਦਾ ਨਹੀਂ, ਫਿਰ ਕਿਹਦੇ ਬੰਦੇ ਨੇ? ਆ ਜਿਹੜਾ ਤੁਹਾਨੂੰ ਦੱਸਿਆ ਕੱਲ੍ਹ ਦੀ ਕੈਬਨਿਟ ਮੀਟਿੰਗ 'ਚ, ਉੱਥੇ ਵੀ ਮਾਨ ਸਾਹਿਬ ਨੇ ਚੁੱਪ ਚਪੀਤੇ ਪਾਸ ਕਰਤਾ ਵੀ ਆ ਜਾ ਵੀ ਬਿਭਵ ਕੁਮਾਰ, ਚਲਾ ਲੈ ਜੋ ਕਰਨਾ, ਮੈਨੂੰ ਬੈਠਾ ਰਹਿਣ ਦੇ। ਕਹਿੰਦੇ ਨੇ ਸਮਝੌਤਾ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਇਹ ਹਸਪਤਾਲ 'ਚ ਸੀ, ਜਦੋਂ ਇਹਨਾਂ ਦਾ ਕੋਈ ਪਤਾ ਲੈਣ ਨਹੀਂ ਗਿਆ, ਜਦੋਂ ਉਹਨਾਂ ਦੇ ਬਾਨਵੇਂ ਹੀਰੇ ਚੁੱਪ ਕਰਕੇ ਦਿੱਲੀ ਵੱਲ ਦੇਖਦੇ ਰਹੇ। ਕਿਸੇ ਨੇ ਇੱਕ ਅੱਖਰ ਸੋਸ਼ਲ ਮੀਡੀਆ ਤੇ ਵੀ ਨਹੀਂ ਲਿਖਿਆ ਕਿ ਭਾਈ ਤੈਨੂੰ ਸ਼ੁਭ ਇੱਛਾਵਾਂ, ਤੂੰ ਜਲਦੀ ਠੀਕ ਹੋਵੇ ਨਾ। ਤੇ ਜਦੋਂ ਸੰਦੀਪ ਪਾਠਕ ਗਿਆ, ਇਹਨਾਂ ਨੇ ਕਹਿੰਦੇ ਜਵਾਬ ਦਿੱਤਾ ਵੀ ਮੈਂ ਨਹੀਂ ਅਸਤੀਫਾ ਦੇਣਾ, ਹਾਂ ਜੇ ਤੁਸੀਂ ਕੋਈ ਚੇਂਜ ਕਰਨੀ ਹੈ ਕਰ ਲਓ। ਉਹ ਕਹਿੰਦੇ ਸਾਡੇ ਕੋਲ ਬੜੇ ਤਰੀਕੇ ਨੇ, ਕੇਜਰੀਵਾਲ ਕੋਲ ਤਰੀਕੇ ਨਾਲ। ਸੰਦੀਪ ਪਾਠਕ ਆਈਆਈਟੀ ਦਾ ਪੜ੍ਹਿਆ ਹੋਇਆ, ਉਹ ਕੋ ਕਹਿੰਦਾ ਕੋਈ ਠੀਕ ਹੈ। ਉਹਨਾਂ ਨੇ ਆਹ ਤਰੀਕਾ ਲੱਭ ਲਿਆ ਵੀ ਜਲੀਲ ਕਰਾਂਗੇ, ਵਿੱਚ ਲੈ ਕੇ ਆਲੇ ਦੁਆਲੇ ਸਾਰੇ ਗੱਲ ਕਰਕੇ ਆਪਦੇ ਬੰਦੇ ਵਾੜਤੇ, ਵਿਜੇ ਨਾਇਰ ਵਾੜਤਾ, ਇਹ ਆ ਗਿਆ। ਜਿਹੜੀ ਹੁਣ ਕੁਛ ਮਾਨ ਸਾਹਿਬ ਦਾ ਕੋਈ ਆਪਦੇ ਘਰ ਉਹਦੇ ਤੇ ਰਹਿਣ ਦਾ ਵੀ ਉਹਦੇ ਚ ਕਰਤਾ ਜੁਗਾੜ। ਇਹਦਾ ਮਤਲਬ ਕਿ ਮਾਨ ਸਾਹਿਬ ਦੇ ਕੋਲ ਕੋਈ ਪਾਵਰ ਨਹੀਂ ਜਾਂ ਪਾਵਰ ਰਹਿਣ ਨਹੀਂ ਦੇਣੀ। ਉਹ ਬਸ ਉਹ ਤਾਂ ਦਿਖਾਉਣਾ ਹੈ, ਭਾਸ਼ਣ ਦੇਣ ਵਾਲਾ ਕੰਮ ਰੱਖਤਾ ਉਹਨਾਂ ਕੋਲ ਵੀ ਤੁਸੀਂ ਜੋ ਮਰਜ਼ੀ ਬੋਲੀ ਚਲੋ, ਸਾਡੀ ਪ੍ਰਸ਼ੰਸਾ ਕਰੋ। ਮਾਨ ਸਾਹਿਬ ਨੂੰ ਅੱਗੇ ਵੀ ਕਿਹਾ ਸੀ ਕਿ ਪੰਜਾਬੀਆਂ ਨਾਲ ਤੁਸੀਂ ਧੱਕਾ ਨਾ ਕਰੋ, ਪੰਜਾਬੀਆਂ ਦਾ ਮਾਨ ਸਨਮਾਨ ਹੈ। ਭਗਵੰਤ ਮਾਨ ਅਸਲ ਦੇ ਵਿੱਚ ਜਦੋਂ ਮੁੱਖ ਮੰਤਰੀ ਦੇ ਤੌਰ ਤੇ ਵਿਚਰਦਾ ਤੇ ਉਹਦੀਆਂ ਪਾਵਰਸ ਘਟਦੀਆਂ ਨੇ, ਉਹ ਪੰਜਾਬ ਦੀ ਅਪਮਾਨ ਦੀ ਗੱਲ ਹੁੰਦੀ ਹੈ ਉੱਥੇ। ਜਦੋਂ ਇਹ ਜਾ ਕੇ ਪੈਰਾਂ 'ਚ ਡਿੱਗਦਾ ਹੈ ਕੇਜਰੀਵਾਲ ਦੇ, ਤੇ ਲੋਕਾਂ ਨੂੰ ਚੰਗਾ ਨਹੀਂ ਲੱਗਦਾ। ਪਹਿਲੀ ਵਾਰ ਤਾਂ ਚਲੋ ਮੰਨ ਲੈਂਦੇ ਆ, ਆ ਜਦੋਂ ਤਿਹਾੜ ਤੋਂ ਆਇਆ ਹੈ, ਕੀ ਖੱਟ ਗਿਆ, ਕਿਹੜੀ ਉਹਦੇ 'ਚ ਵੱਡੀ ਕੁਰਬਾਨੀ ਕਰਕੇ ਆਇਆ ਸੀ, ਸਿੱਧਾ ਮਾਨ ਪੈਰਾਂ 'ਚ ਡਿੱਗਿਆ, ਫਿਰ ਕੀ ਹੋਇਆ? ਆਉਣ ਸਾਰ ਮਾਨ ਨੂੰ ਤਾਂ ਇੱਕ ਪਾਸੇ ਕਹਿੰਦਾ ਰਿਜ਼ਾਈਨ ਕਰ ਦੇ। ਤੋ ਇਹ ਸਾਰਾ ਕੁਝ ਹੁਣ ਤਾਂ ਮੁੱਖ ਮੰਤਰੀ ਆਉਣ ਲੱਗਣ ਲੱਗ ਗਿਆ ਜਿਵੇਂ ਨਾਮ ਦਾ ਹੀ ਹੁੰਦਾ ਸਾਰਾ ਕੁਝ ਹੀ ਜਦੋਂ ਉਹਨਾਂ ਨੇ ਕਰਨਾ।
ਜੇ ਕਰਨੇ ਹੀ ਸਾਰਾ ਟੀਮ ਨੇ ਹੈ, ਹੁਣ ਵੀ ਐਂ ਹੋਇਆ ਕਰੂਗਾ। ਤੁਸੀਂ ਦੇਖੋ, ਬਿਭਵ ਕੁਮਾਰ ਆ ਗਿਆ, ਚੀਫ ਮਿਨਿਸਟਰ ਦਾ ਚੀਫ ਐਡਵਾਈਜ਼ਰ ਹੈ, ਸਭ ਨੂੰ ਪਤਾ ਹੈ, ਤੇ ਹੁਣ ਕੰਮ ਕਿਵੇਂ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਚੋਂ ਕਿ ਮੁੱਖ ਮੰਤਰੀ ਸਾਹਿਬ ਇਹ ਚਾਹੁੰਦੇ ਨੇ? ਕੀ ਚਾਹੁੰਦੇ ਨੇ ਅਸਲ ਦੇ ਵਿੱਚ? ਉਹ ਦਿੱਲੀ ਜੋ ਚਾਹੁੰਦੀ ਹੈ। ਕੀ ਕਰਨਾ ਦਿੱਲੀ? ਇਹ ਕਿਹੜਾ ਪਹਿਲੀ ਵਾਰ ਹੋਇਆ? ਸ਼ੁਰੂ 'ਚ ਹੀ ਜਦੋਂ ਸਰਕਾਰ ਬਣੀ ਸੀ, ਉਦੋਂ ਇੱਕ ਐਡਵਾਈਜ਼ਰੀ ਬੋਰਡ ਬਣਨ ਲੱਗਿਆ ਸੀ, ਤੁਹਾਡੇ ਯਾਦ ਹੋਊ, ਉਹਦੇ ਚ ਰਾਘਵ ਚੱਢਾ ਨੂੰ ਚੇਅਰਮੈਨ ਬਣਾ ਕੇ ਵੀ ਐਡਵਾਈਜ਼ਰੀ ਬੋਰਡ ਬਣਾ ਦਿੱਤੇ। ਉਹ ਥੋੜਾ ਬਹੁਤਾ ਤਾਂ ਮਾਨ ਸਾਹਿਬ ਨੇ ਰਜਿਸਟ ਕੀਤਾ। ਅਸਲ ਦੇ ਵਿੱਚ ਉਹ ਕੋਰਟ 'ਚ ਚਲਾ ਗਿਆ, ਹਾਈ ਕੋਰਟ 'ਚ। ਐਡਵੋਕੇਟ ਜਗਮੋਹਨ ਸਿੰਘ ਭੱਟੀ ਲੈ ਗਿਆ ਕੇਸ, ਉਹਨੇ ਮਾਨ ਸਾਹਿਬ ਦੀ ਮਦਦ ਕੀਤੀ ਕੇਸ ਦੀ, ਉਦੋਂ ਨਹੀਂ ਹੋਇਆ ਤੇ ਉਹ ਨਹੀਂ ਬਣਿਆ, ਤੇ ਹੁਣ ਆਹ ਤਰੀਕਾ ਅਪਣਾ ਲਿਆ, ਕੋਈ ਗੱਲ ਨਹੀਂ। ਤੇ ਦਿੱਲੀ ਅਸਲ ਦੇ ਸਾਂਝੇ ਰਹੇ ਨੇ ਕਿ ਹੁੰਦਾ ਕੁਛ ਨਹੀਂ ਮਾਨ ਤੋਂ। ਗੱਲ ਕਾਫੀ ਹੱਦ ਤੱਕ ਠੀਕ ਵੀ ਹੈ, ਇਹ ਨਹੀਂ ਕਿ ਗੱਲ ਹੋਇਆ ਕੁਛ ਨਹੀਂ ਢਾਈ ਸਾਲਾਂ 'ਚ, ਗੱਲਾਂ ਬਾਤਾਂ ਹੀ ਹੋਈਆਂ ਨੇ, ਚੁਟਕਲੇਬਾਜ਼ੀ ਹੋਈ ਹੈ। ਇਹ ਤਾਂ ਗੱਲ ਬਿਲਕੁਲ ਠੀਕ ਹੈ। ਮਤਲਬ ਭਾਸ਼ਣ ਦਿਓ ਤੇ ਭਾਸ਼ਣ ਦੇ ਕੇ ਭੁੱਲ ਜਾਓ, ਵਿਸ਼ਵਾਸਯੋਗਤਾ ਚਲੀ ਗਈ। ਜਿਹੜੀ ਭਾਸ਼ਣ ਵੀ ਇਹੋ ਜਿਹੇ ਜਿਹੜੇ ਜਿਹੜੇ ਦਾ ਕੋਈ ਮਤਲਬ ਨਹੀਂ ਹੈ, ਜਿਹੜਾ ਇੱਕ ਵਾਰੀ ਭਾਸ਼ਣ ਦੇ ਤਾਂ ਆਪ ਹੀ ਭੁੱਲ ਜਾਂਦੇ ਨੇ ਵੀ ਮੈਂ ਕਿਸੇ ਟਾਈਮ ਇਹ ਵੀ ਕਿਹਾ ਸੀ। ਜਿਹੜੀ ਮਾਨ ਸਾਹਿਬ ਭਾਸ਼ਣ ਦਿੱਤਾ ਪਹਿਲਾਂ, ਉਹ ਤੁਹਾਡੇ ਗਰਦਾਵਰੀਆਂ ਪਿੱਛੋਂ ਹੋਇਆ ਕਰਨਗੀਆਂ, ਪਹਿਲਾਂ ਮੁਆਵਜ਼ਾ ਮਿਲੂ। ਕਿੱਥੇ ਹੈ ਜੀ ਮੁਆਵਜ਼ਾ? ਵਿਸ਼ਵਾਸਯੋਗਤਾ ਕੀ ਹੁੰਦੀ ਹੈ? ਜਗਾੜੂ ਰੇੜੇ ਬੰਦ, ਉਦੋਂ ਬਾਅਦ ਯੂ ਟਰਨ, ਉਹ ਵਿਧਾਨ ਸਭਾ ਚ ਸ਼ਹੀਦ ਭਗਤ ਸਿੰਘ ਦੀ ਫੋਟੋ ਕਿੱਥੇ ਹੈ ਜੀ? ਗੋਲਡੀ ਬਰਾੜ ਫੜਿਆ ਗਿਆ ਜੀ, ਫਲਾਨਾ ਢਿਮਕਾ, ਪੀਏਯੂ ਚ ਐਸਵਾਈਐਲ ਇਹਨਾਂ ਨੇ ਆਹ ਕਰਤਾ, ਇੱਕ ਦੂਜੇ ਦੇ ਨਿਸ਼ਾਨੇ। ਕਦੇ ਅਜੀਤ ਅਖਬਾਰ ਦੇ ਐਡੀਟਰ ਨਾਲ ਲੜਾਈ, ਉਹਨਾਂ ਨੇ ਉਹ ਵੀ ਸਮਝੌਤਾ ਕਰ ਲਿਆ ਵਿਜੇ ਨਾਇਰ ਨੇ ਆ ਕੇ ਮਾਨ ਸਾਹਿਬ ਨੂੰ। ਇਦੂੰ ਡਾਊਨ ਹੋਰ ਬੰਦਾ ਕਿਵੇਂ ਹੁੰਦਾ? ਤੁਹਾਡੀ ਲੜਾਈ ਹੋਵੇ, ਬਾਅਦ ਚ ਉਹਦੇ ਨਾਲ ਤੁਸੀਂ ਸਮਝੌਤਾ ਕਰ ਲਓ। ਯਾਨੀ ਦੋ ਬੰਦੇ ਐਸੇ ਬਿਠਾਤੇ ਮਾਨ ਸਾਹਿਬ ਦੇ ਦਫ਼ਤਰ 'ਚ, ਵਿਜੇ ਨਾਇਰ ਤੇ ਬਿਭਵ ਕੁਮਾਰ। ਮਾਨ ਦੇ ਹੱਥ 'ਚ ਕੀ ਆ ਹੁਣ? ਇਹੀ ਤਾਂ ਫਿਰ ਸਵਾਲ ਚੱਲ ਰਹੇ ਨੇ। ਯਾਨੀ ਸਾਰਾ ਕੁਝ ਦਿੱਲੀਆਂ ਨੇ ਜੇ ਕਰਨਾ ਤੇ ਮਾਨ ਸਾਹਿਬ ਨੇ ਕੀ ਕਰਨਾ? ਮਾਨ ਸਾਹਿਬ ਤਾਂ ਡੰਮੀ ਬਣ ਗਏ ਨਾ ਫਿਰ, ਸਰੈਂਡਰ ਕਰਕੇ। ਹੁਣ ਆਹੀ ਰੌਲਾ ਹੈ। ਸਵਾਲ ਇੱਕ ਹੋਰ ਵੀ ਹੈ ਕਿ ਮਾਨ ਚੁੱਪ ਕਿਉਂ ਹੈ? ਮਾਨ ਦੇ ਨਾਲ ਕੋਈ ਨਹੀਂ। ਜਦੋਂ ਮਾਨ ਨਹੀਂ ਕਿਸੇ ਨਾਲ, ਮਾਨ ਨਾਲ ਕਿਉਂ ਹੋਊ ਬਈ? ਜਦੋਂ ਪਾਰਟੀ ਬਣ ਰਹੀ ਸੀ, ਜਿਵੇਂ ਕੱਢਿਆ ਗਿਆ ਸੁੱਚਾ ਸਿੰਘ ਛੋਟੇਪੁਰ, ਕੋਈ ਬੋਲਿਆ? ਜਿਵੇਂ ਕੱਢਿਆ ਗਿਆ ਸੁਖਪਾਲ ਖਹਿਰਾ WhatsApp ਤੇ, ਕੋਈ ਬੋਲਿਆ? ਗੁਰਬੀਰ ਘੁੱਗੀ ਗਿਆ, ਕੋਈ ਨਹੀਂ ਬੋਲਿਆ। ਤੇ ਹੁਣ ਕੋਈ ਨਹੀਂ ਬੋਲਦਾ। ਮਾਨ ਸਾਹਿਬ ਦੇ ਨਾਲ ਕਿਹੜਾ ਐਮਐਲਏ ਹੈ? ਦੱਸੋ ਕਿਹੜਾ ਗਰੁੱਪ ਹੈ? ਉਹ ਤਾਂ ਦਿੱਲੀ ਦੇ ਰਹਿਮੋ ਕਰਮ ਤੇ ਹੈ, ਤੇ ਦਿੱਲੀ ਤਾਂ ਫਿਰ ਕਹਿ ਹੀ ਰਹੀ ਹੈ। ਦਿੱਲੀ ਨੇ ਕਿਹਾ, ਹੁਣ ਦਿੱਲੀ ਕੋਲ ਤਰੀਕਾ ਤਾਂ ਕੋਈ ਨਹੀਂ ਸੀ, ਉਹਨਾਂ ਨੇ ਆਹ ਤਰੀਕਾ ਲੱਭ ਲਿਆ ਵੀ ਠੀਕ ਹੈ, ਕੋਈ ਨਹੀਂ, ਡੰਮੀ ਬਣਾ ਦਿਓ ਇਹਨਾਂ ਨੂੰ, ਆ ਕੇ ਬਾਕੀ ਦੇਖਾਂਗੇ ਕੀ ਚੱਲਦਾ ਕੰਮ। ਵੈਸੇ ਤਾਂ ਪਹਿਲੇ ਡੰਮੀ ਸੀ ਕੰਮ। ਤੁਸੀਂ ਯਾਦ ਕਰੋ, ਕੋਈ ਵੀ ਮੁਹੱਲਾ ਕਲੀਨਿਕ, ਕੋਈ ਵੀ ਕੰਮ ਮਾਨ ਸਾਹਿਬ ਨਹੀਂ ਕਰ ਰਹੇ ਸੀ, ਸਾਰਾ ਕੇਜਰੀਵਾਲ ਸਾਹਿਬ ਆਉਂਦੇ ਸੀ, ਉਹ ਜਾ ਕੇ ਉਦਘਾਟਨ ਕਰਦੇ ਸੀ। ਮੁੱਖ ਮੰਤਰੀ ਮਾਨ ਹੋਵੇ, ਤੇ ਕੇਜਰੀਵਾਲ ਤਾਂ ਜੇ ਮੁੱਖ ਮੰਤਰੀ ਵੀ ਲਾ ਲਓ ਦਿੱਲੀ ਦਾ, ਉਹ ਤਾਂ ਅੱਧਾ ਮੁੱਖ ਮੰਤਰੀ ਹੈ। ਦਿੱਲੀ 'ਚ ਤਾਂ ਪੂਰਾ ਮੁੱਖ ਮੰਤਰੀ ਹੁੰਦਾ ਹੀ ਨਹੀਂ। ਤੇ ਜੋ ਕੁਝ ਉਹਨਾਂ ਨੇ ਕਰਨਾ ਹੈ, ਜਿਹੜੀ ਨੀਤੀ ਉਹਨਾਂ ਨੇ ਵਾਪਸ ਲੈ ਲਈ ਸ਼ਰਾਬ ਦੀ, ਜਿਹਦੇ ਕਰਕੇ ਜੇਲ੍ਹ 'ਚ ਗਏ ਨੇ, ਉਹ ਪੰਜਾਬ 'ਚ ਲਾਗੂ ਹੈ। ਪੰਜਾਬ 'ਚ ਜੋ ਚਾਹੁੰਦੇ ਨੇ ਉਹੀ ਹੋ ਰਿਹਾ, ਜਿਹਨੂੰ ਠੇਕਾ ਦੇਣਾ ਹੋ ਰਿਹਾ, ਜਿਹੜੀ ਉਹਨਾਂ ਨੇ ਪੋਸਟ ਦੇਣੀ ਹੈ, ਡੀਜੀਪੀ ਕਿਹਨੂੰ ਬਣਾਉਣਾ ਹੈ, ਹੋਰ ਕਿਸ ਨੂੰ ਕੀ ਕਰਨਾ, ਸਾਰਾ ਕੁਝ ਤਾਂ ਭਗਵੰਤ ਮਾਨ ਉਹ ਦਿੱਲੀ ਹੋ ਰਹੀ ਹੈ। ਇਹਨਾਂ ਤੋਂ ਤਾਂ ਕੁਝ ਨਹੀਂ ਹੋਇਆ। ਮਤਲਬ ਕਿ ਕੋਈ ਵੀ ਕੰਮ ਆਪਦੀ ਮਰਜ਼ੀ ਨਾਲ ਭਗਵੰਤ ਮਾਨ ਨੂੰ ਨਹੀਂ ਕਰਨ ਦਿੱਤਾ। ਹਲੇ ਤੱਕ ਤਾਂ ਇੰਨੀ ਦਖਲਅੰਦਾਜ਼ੀ ਦੇਖਣ ਨੂੰ ਮਿਲੀ ਹੈ, ਹੁਣ ਹੋਰ ਵੱਧ ਜਾਣੀ ਹੈ। ਮਤਲਬ ਪੰਜਾਬੀਆਂ ਨੂੰ ਸੱਚੀ ਗੱਲ ਤਾਂ ਇਹ ਹੈ, ਭਾਵੇਂ ਭਗਵੰਤ ਮਾਨ ਜਿਹੋ ਜਿਹਾ ਮਰਜ਼ੀ ਹੈ, ਚਾਹੇ ਭਗਵੰਤ ਮਾਨ ਤੇ ਸੌ ਲਾਂਛਨ ਲਾ ਲਓ, ਲੇਕਿਨ ਹੈ ਤਾਂ ਪੰਜਾਬੀ, ਵੋਟਾਂ ਇਹਦੇ ਨਾਂ ਤੇ ਪਾਈਆਂ ਨੇ। ਤੇ ਇਸ ਕਰਕੇ ਜਦੋਂ ਵੀ ਇਹ ਹੁੰਦਾ ਹੈ ਤਾਂ ਪੰਜਾਬੀ ਸਮਝਦੇ ਨੇ ਸਾਡੀ ਬੇਇੱਜ਼ਤੀ ਕਰ ਰਿਹਾ ਹੈ ਕੇਜਰੀਵਾਲ। ਬਸ ਇਹ ਜਿਹੜਾ ਕ- ਜਿਹੜਾ ਬਿਲਕੁਲ ਜੇ ਮਾਨ ਜਾ ਕੇ ਡਿੱਗਦਾ ਪੈਰਾਂ 'ਚ, ਉਦੋਂ ਵੀ ਸਮਝਦੇ ਨੇ ਵੀ ਕੇਜਰੀਵਾਲ ਦੇ ਪੈਰਾਂ 'ਚ ਕਿਉਂ ਡਿੱਗਦਾ, ਇਹ ਤੇ ਪੰਜਾਬ ਦੀ ਬੇਇੱਜ਼ਤੀ ਹੈ। ਹੁਣ ਕੇਜਰੀਵਾਲ ਨੂੰ ਪੰਜਾਬ ਦੀ ਮਾਨਸਿਕਤਾ ਸਮਝਣੀ ਚਾਹੀਦੀ ਹੈ ਕਿ ਜੇ ਲੋਕਾਂ ਨੂੰ ਇਉਂ ਲੱਗਣ ਲੱਗ ਗਿਆ ਨਾ ਜਿਵੇਂ ਹੁਣ ਲੱਗਦਾ ਹੈ ਕਿ ਦਿੱਲੀ ਸਾਨੂੰ ਚਲਾ ਰਹੀ ਹੈ, ਇਹਦਾ ਕੰਮ ਖਰਾਬ ਹੋ ਜਾਊ। ਲੋਕ ਜਿਹੜੇ ਪੰਜਾਬੀ ਬੜਾ ਕੁਝ, ਤੁਹਾਡੀ ਪਾਰਟੀ ਦਾ ਤਾਂ ਵੈਸੇ ਤਾਂ ਲੋਕ ਇਹ ਵੀ ਸਮਝਦੇ ਨੇ ਤੁਹਾਨੂੰ ਤੁਹਾਡਾ ਕੀ ਉਹ ਨੋਟਾ ਨਾਲ ਦਸ ਜਣੀ ਨੋਟਾ ਤੁਹਾਡੇ ਨਾਲੋਂ ਹਰਿਆਣਾ ਦੇ ਵਿੱਚ ਦਸ ਬਾਰਾਂ ਥਾਵਾਂ ਤੇ ਅੱਗੇ ਵੋਟਾਂ ਲੈ ਗਈ। ਤੁਹਾਡਾ ਤਾਂ ਹਾਲ ਇਹ ਹੈ, ਹਰਿਆਣੇ ਦੇ ਪੁੱਤ ਨੂੰ ਹਰਿਆਣੇ 'ਚ ਤਾਂ ਕਿਸੇ ਨੇ ਪੁੱਛਿਆ ਨਹੀਂ, ਤੇ ਪੰਜਾਬ ਵਾਲੇ ਜੇ ਪੁੱਛੇ ਤੇ ਪੰਜਾਬ ਤੇ ਤੁਸੀਂ ਆਪਦਾ ਸਾਰਾ ਕੁਝ ਰਹਿੰਦੀ ਕਸਰ ਪੰਜਾਬ ਤੇ ਕੱਢ ਲਓ। ਪੰਜਾਬ ਕੋਲ ਪਹਿਲਾਂ ਪੈਸਾ ਨਹੀਂ ਹੈ, ਪੰਜਾਬ ਤੇ ਕਰਜ਼ਾ ਚੜਾਈ ਚੱਲੋ। ਜਿਹੜੀ ਸਾਰਾ ਕੁਝ ਹੀ ਇਸ ਤਰ੍ਹਾਂ ਹੋਇਆ, ਫਿਰ ਲੋਕਾਂ ਦੇ ਮਨਾਂ 'ਚ ਖੋਰ ਹੈ ਕਿ ਇਹ ਤਾਂ ਐਂਟੀ ਸਿੱਖ ਹੈ। ਮਤਲਬ ਤਿੰਨ ਵਾਰ ਸਰਕਾਰ ਬਣੀ ਦਿੱਲੀ 'ਚ, ਕੋਈ ਸਿੱਖ ਮੰਤਰੀ ਨਹੀਂ ਲਿਆ। ਹੁਣ ਤੱਕ ਜਿੰਨੀਆਂ ਸਰਕਾਰਾਂ ਬਣੀਆਂ ਸਿੱਖ ਮੰਤਰੀ ਹੁੰਦਾ ਹੈ। ਤੇ ਹੁਣ ਪੰਜਾਬੀਆਂ 'ਚ ਪੰਜਾਬ 'ਚ ਆ ਕੇ ਤੁਸੀਂ ਸਾਡੇ ਤੇ ਰਾਜ ਕਰੋ। ਜਿਹੜਾ ਇਹ ਹੈ ਨਾ ਦਿੱਲੀ ਰਾਜ ਕਰੇ ਪੰਜਾਬ, ਇਹ ਪੰਜਾਬ ਕਦੇ ਵੀ ਨਹੀਂ ਕਰਨਾ। ਇਹ ਦੋ ਗੱਲਾਂ ਨੇ। ਮੈਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ ਕਿ ਭਗਵੰਤ ਮਾਨ ਦੀ ਮਜਬੂਰੀ ਨਹੀਂ ਸਮਝ ਆਉਂਦੀ। ਮਜਬੂਰੀ ਦੱਸੇ, ਅੜੇ, ਜੇ ਪੰਜਾਬ ਨਾਲ ਖੜ ਗਿਆ ਪੰਜਾਬ ਇਹਦੇ ਨਾਲ ਖੜ ਜੂਗਾ, ਪਰ ਖੜਨਾ ਤਾਂ ਪਊਗਾ ਨਾ। ਲੇਕਿਨ ਉਹ ਕੋਈ ਜ਼ਿਆਦਾ ਵਧੀਆ ਨਹੀਂ ਰਿਹਾ। ਸੱਚਮੁੱਚ ਹੀ ਪੰਜਾਬ ਦੇ ਵਿੱਚ ਇਹ ਨਵੀਂ ਕਿਸਮ ਦੀ ਸਰਕਾਰ ਮੈਨੂੰ ਨਹੀਂ, ਉਦੋਂ ਪੜ੍ਹਦੇ ਪੁੜ੍ਹਦੇ ਹੁੰਦੇ ਸੀ ਵੀ ਐ ਹੁੰਦੀ ਹੈ ਜੀ, ਈਸਟ ਇੰਡੀਆ ਕੰਪਨੀ ਆ ਗਈ, ਐ ਚੱਲਦਾ ਰਾਜ, ਐ ਚੱਲਦੇ ਨੇ, ਐ ਬਾਈ ਪ੍ਰੋਕਸੀ ਵੀ ਰਾਜ ਚੱਲਦੇ ਨੇ, ਉਹ ਅਸੀਂ ਹੁਣ ਦੇਖ ਰਹੇ ਹਾਂ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।